ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ।
ਨੇੜੇ ਪਿੰਡ ਬਾਈ?
ਰਾਮਪੁਰਾ ਫੂਲ ਜੀ ਰਹਿ ਗਿਆ, ਭਲੌਰ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ ਦਿਓ।
7447317317।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਹੈ ਬੱਬੂ ਵਹਿੜ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ 3 ਤੋਂ 4 ਦਿਨ ਹੋ ਗਏ ਜੀ।
ਬੱਚਾ ਕੀ ਆ ਮਗਰ?
ਮਗਰ ਇਹ ਬੱਚਾ ਦਿੱਤਾ ਜੀ।
ਬੱਚਾ ਦਿੱਤਾ।
ਹਾਂਜੀ।
ਬੱਚਾ ਆ ਗਿਆ ਮਗਰ।
ਹਾਂਜੀ, ਬੱਚਾ।
ਆਰਡਰ ਉਡਰ ਬੜਾ ਕਮਾਲ ਹੈ ਨਾ ਬਾਈ।
ਮੈਂ ਕਿਹਾ ਜੀ ਬਾਹਰਲਾ ਦੇਸ਼ ਵਾਲਾ ਕੰਮ ਹੀ ਹੈ ਜੀ।
ਹਾਂ, ਕਿੰਨਾ ਦੁੱਧ ਦੇ ਦੂ?
ਦੁੱਧ ਜੀ ਮੈਨੂੰ 24-25 ਕਿਲੋ ਦੀ ਉਮੀਦ ਹੈ ਜੀ ਇਹਦੇ ਕੋਲ।
ਓਕੇ।
ਹਾਂਜੀ।
ਫਿਟਿੰਗ ਬੜੀ ਤਕੜੀ ਹੈ ਨਾ ਲੇਵੇ ਦੀ, ਨੇੜ ਤੋਂ ਚੈੱਕ
ਦੇਖੋ ਜੀ। ਨਾ ਪੁੱਤ, ਆਹ ਹੁਣ ਤਾਂ ਡਰਦੀ ਜੀ ਮਾੜੇ ਕੈਮਰੇ ਤੋਂ। ਲਓ ਜੀ, ਬਹਿ ਜਾਓ।
ਪੂਰਾ ਪੰਡ ਵਾਲਾ ਲੇਵਾ ਦੇਖੀ।
ਹਾਂ, ਜਿਵੇਂ ਮਰਜੀ।
ਕਿਆ ਬਾਤ ਹੈ।
ਮਰਜੀ ਬੈਠੇ।
ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਕਹਿਣਾ ਕੁਛ ਨੀ।
ਕੱਦ ਦਿਖਾ ਦਿਓ ਜੀ ਕਿੰਨਾ
ਕੱਦ ਤਾਂ ਬਈ ਫੁੱਲ ਹੀ ਆ, ਫੁੱਲ ਸਾਈਜ਼ ਆ ਜਮਾ। ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਦੂਰੋਂ ਦਿਖਾ ਦਿਓ।
ਫੁੱਲ ਸਾਈਜ਼, ਫੁੱਲ ਕੱਦ
ਤੇ ਫੁੱਲ ਠੰਡੀ ਜੀ।
ਫਿਟਿੰਗ ਚੈੱਕ ਕਰ ਲੇਵੇ ਦੀ, ਕਿਆ ਬਾਤ ਆ, ਪੂਰਾ ਫਿੱਟ ਫਿੱਟ ਲੇਵਾ ਹਨਾ।
ਹਾਂਜੀ, ਹਾਂਜੀ।
ਤੇ ਥਣ ਦੇਖੀ, ਪੂਰਾ ਗੁਲਾਬੀ ਥਣ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਫੁੱਲ ਆ ਕਿ ਨਹੀਂ ਬਾਈ?
ਹਾਂਜੀ, ਹਾਂਜੀ।
ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੁਆਲਿਟੀ ਫੁੱਲ ਆ, ਮੂਹਰੋਂ ਲੇਵਾ ਚੈੱਕ ਕਰਵਾਉਂਦੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਆ ਬਾਈ। ਬਾਹਲੀ ਫਿਟਿੰਗ ਤਕੜੀ ਆ ਲੇਵੇ
ਮੈਂ ਕਿਹਾ ਡਾਕਟਰ ਸਾਹਿਬ ਨਾ ਇਹਨੂੰ ਮਸਟਾਇਟ ਹੋਵੇ, ਨਾ ਕੁਛ ਹੋਰ ਹੋਵੇ ਜੀ।
ਸਹੀ ਆ।
ਪੂਰੀ ਠੰਡੀ ਸੀਲ ਵੱਛੀ ਹੈ ਜੀ। ਉਹ ਨਹੀਂ ਕੋਈ ਗੱਲ।
ਬਿਊਟੀ ਦੇਖੋ ਫੇਸ ਦੀ, ਇੱਕ ਨੰਬਰ, ਬਰੀਕੀ ਬਰੂਕੀ ਫੁੱਲ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ।
ਆ ਜਾ ਪੁੱਤ, ਆ ਜਾ।
ਤੋਰਾ ਚੈੱਕ ਕਰ ਲਓ, ਇੱਕ ਨੰਬਰ। ਕਿਆ ਬਾਤ ਆ, ਕੁਆਲਿਟੀ ਕੰਨਿਓ ਕੋਈ ਘਾਟ ਨਹੀਂ।
ਮੈਂ ਕਿਹਾ ਜੀ, ਮੈਂ ਕਿਹਾ ਅੰਤੋਂ ਪਰੇ ਆ ਜੀ ਕੰਮ। ਅੰਤੋਂ ਪਰੇ ਹੁੰਦਾ ਜਿਹੜਾ ਉਹ ਆ।
ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ।
ਨਾ ਪੁੱਤ ਰੁਕ ਜਾ, ਰੁਕ ਜਾ। ਲਓ ਜੀ, ਠੰਡੀ ਇੰਨੀ ਆ।
ਲੈ ਗਲੀ 'ਚ ਖੜਾ ਲਈ ਬਾਈ ਨੇ, ਰੱਸਾ ਸਿੱਟਤਾ ਧੌਣ ਤੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ। ਬਰੀਡ ਦਿਖਾਓ ਜੀ ਕਿੰਨੀ ਆ।
ਹਾਂਜੀ, ਬਾਕੀ ਠੰਡੀ ਬਹੁਤ ਆ ਯਾਰ।
ਅਰਮਾਂਡਾ ਦੀ ਹੈ ਜੀ ਇਹ ਆਪ।
ਓਕੇ।
ਹਾਂਜੀ, ਲਓ ਜੀ।
ਠੀਕ ਆ ਬਾਈ।
ਖੜਨੀ ਖੁੜਨੀ ਦਿਖਾ ਦਿਓ ਕਿੰਨੀ ਚੰਗੀ ਆ।
ਕਿਆ ਬਾਤ ਆ, ਕੁਆਲਿਟੀ ਕੰਨੀ ਕੋਈ ਘਾਟ ਨਹੀਂ।
ਕੋਈ ਘਾਟ ਨਹੀਂ ਜੀ ਕਿਸੇ ਗੱਲ ਵੱਲੋਂ ਵੀ, ਕਿਸੇ ਵੀ ਪੱਖ ਵੱਲੋਂ ਕੋਈ ਭੈਣ ਭਰਾ ਕਹਿ ਨਹੀਂ ਸਕਦਾ ਆਪਾਂ ਨੂੰ ਇਹਦੇ ਵੱਲੋਂ ਆਹ ਘਾਟ ਆ।
ਠੀਕ ਆ।
ਹਾਂਜੀ।
ਠੀਕ ਆ ਬਾਈ।
ਕੱਦ ਹੁਣ ਵੀ ਚੈੱਕ ਕਰਾ ਦਿਓ ਦੁਬਾਰ ਤੋਂ, ਬਾਹਰ ਖੜੀ ਤੇ ਅਗਲਾ ਕਹਿੰਦਾ ਖਣੀ ਉੱਚੇ ਉੱਚੇ ਥਾਂ ਖੜੀ ਹੋਊ।
ਸਹੀ ਗੱਲ।
ਕੱਦ ਚੈੱਕ ਕਰਾ ਦਿਓ ਜੀ।
ਕਿਆ ਬਾਤ ਹੈ, ਫੁੱਲ ਕਰਦਾ, ਫੀਡਿੰਗ ਬਾਹਲੀ ਤਕੜੀ ਆ।
ਮੈਂ ਕਿਹਾ ਜੀ ਲੇਵੇ ਲੂਵੇ ਨੂੰ ਉਹਦਾ ਕੋਈ ਅੰਤ ਹੀ ਨਹੀਂ। ਲਓ ਜੀ,
ਸਹੀ ਗੱਲ ਆ। ਲੈ ਨੇੜ ਤੋਂ ਚੈੱਕ ਲੈ, ਲੇਵਾ ਲੂਵਾ ਤਾਂ ਇੱਕ ਨੰਬਰ ਹੈ।
ਮੈਂ ਕਿਹਾ ਡਾਕਟਰ ਸਾਹਿਬ ਕਿਆ ਬਾਤ ਹੀ ਹੈ ਜੀ। ਆ ਜਾ ਪੁੱਤ।
ਲੈ ਤੋਰਾ ਚੈੱਕ ਕਰੋ, ਇੱਕ ਨੰਬਰ।
ਇਹ ਮੁੱਲ ਕੀ ਆ ਬੱਬੂ ਜੀ?
ਡਾਕਟਰ ਸਾਹਿਬ, ਮੁੱਲ ਕਰਾਉਣ ਨੂੰ 82 ਕਰਾ ਲੇ ਕੋਈ, 85 ਕਰਾ ਲੇ ਜੀ। ਨਾ ਪੁੱਤ, ਬੱਚੇ ਮਾਰੀ ਥੋੜੇ ਕਾਹਲੀ ਕਰਦੀ।
ਸਹੀ ਹੈ।
ਇਹ 75,500 ਦੀ ਵੱਛੀ ਦੇਵਾਂਗੇ ਜੀ ਤੇ 100 ਦਾ ਨੋਟ ਛੋੜ ਹੋਊਗੀ। ਕੋਈ ਭੈਣ ਭਰਾ ਉਹੀ ਫੋਨ ਲਾਵੇ ਜੀ ਜਿਹਨੇ ਸੌਦਾ ਹੋਇਆ ਮੰਨੇ।
ਠੀਕ ਆ।
ਬਸ ਗੱਲ ਖਤਮ ਹੈ ਜੀ ਇਹਦੀ।
ਸਹੀ ਆ ਬਾਈ।
ਕੋਈ ਅਗਲਾ ਕਹੇ ਮੰਗਿਆ ਤਾਂ ਬਾਈ ਮੰਗੀ ਵੀ ਓਨੇ ਜਾਨਾ ਤੇ ਕਹਿਣਾ ਵੀ ਓਨੇ ਦੀਆਂ। ਆਪਾਂ ਜਿੰਨੇ ਦੀ ਚੀਜ਼ ਦੇਣੀ ਆ ਜੀ, ਓਨੇ ਦੀ ਕੋਈ ਕਹੀ ਆ ਬਸ।
ਸਹੀ ਆ ਬਾਈ।
ਜੇ ਮੁੱਲ ਕਰਾਉਣਾ 82 ਕਰਾ ਲੇ ਕੋਈ, 85 ਕਰਾ ਲੇ।
ਸਹੀ ਗੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਠੀਕ ਆ।
ਛੋਟੀ ਕੋਈ ਨਾ ਮੰਨ ਕੇ ਆਵੇ, ਆਪਾਂ ਵਾਰੀ ਵਾਰੀ ਕਹਿੰਦੇ ਆ ਜੀ। ਠੰਡੀ ਸੀਲ ਵੱਲੋਂ, ਛੋਟੀ ਵੱਲੋਂ, ਉਹ ਬੇਫਿਕਰ ਹੋ ਕੇ ਆ ਜੀ।
ਲੇਵਾ ਦੇ ਫਿੱਟ ਫਿੱਟ ਪਿਆ ਕਰਮ ਵਾਲੀ ਦੀ।
ਮੈਂ ਕਿਹਾ ਜੀ ਇੰਨਾ ਤਾਂ ਥਣ ਲੇਵਾ ਲੱਗਦਾ ਹੀ ਨਹੀਂ ਵਹਿੜ ਨੂੰ, ਤੇ ਇੰਨੀ ਠੰਡੀ ਸੀਲ ਮਿਲਦੀ ਤੇ ਐਡੀ ਵਹਿੜ ਨਾ ਮਿਲੂਗੀ।
ਸਹੀ ਗੱਲ ਆ ਬਾਈ। ਤੇ ਧਾਰਾਂ ਬਾਈ ਕੋਈ?
ਹਾਂਜੀ, ਮਾਰ ਸਰ, ਜਿਵੇਂ ਮਰਜ਼ੀ ਨਿਆਣਾ ਨੂਣਾ ਪਾ ਲਓ।
ਬਾਹਲੀ ਠੰਡੀ ਆ ਨਾ।
ਮੈਂ ਕਿਹਾ ਜੀ ਅੰਤੋਂ ਪਰੇ। ਲਓ ਜੀ।
ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਨਹੀਂ, ਲੈ ਸੈੱਟ ਹੋ ਕੇ ਖੜ ਗਈ ਮੌਜ ਨਾਲ ਕਿ ਨਹੀਂ?
ਮੈਂ ਕਿਹਾ ਕੋਈ ਟੈਨਸ਼ਨ ਹੀ ਨਹੀਂ ਜੀ ਭੋਰਾ ਵੀ। ਮਸ਼ੀਨ ਤੇ ਚੋਲੋ, ਹੱਥੀਂ ਚੋਲੋ, ਉਹ ਗੱਲ ਨਹੀਂ ਹੋਊਗੀ।
ਸਹੀ ਹੈ।
ਵੀ ਐਵੇਂ ਉਹ ਹੋਈ ਜਾਊਗਾ।
ਬਾਕੀ ਥਣ ਬਾਹਲਾ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਤਾਂ ਨਜਾਇਜ਼ ਹੀ ਬਾਹਲਾ ਚੰਗਾ ਜੀ। ਤੇ ਆ ਫੜਾ।
ਬਰੀਡ ਬਾਹਲੀ ਹੈ ਨਾ ਵਹਿੜ ਤੇ।
ਮੈਂ ਕਿਹਾ ਜੀ ਨਸਲ ਬਰੀਡ ਦਾ ਕੋਈ ਅੰਤ ਹੀ ਨਹੀਂ। ਅਗਲਾ ਕਤੂਰੀਆਂ ਦੇ ਪੈਸੇ ਮੰਗੀ ਜਾਂਦਾ, ਛੋਟੀਆਂ ਛੋਟੀਆਂ ਦੇ।
ਸਹੀ ਗੱਲ।
ਆਪਣਾ ਲੋਕਾਂ ਵਾਲਾ ਮੁੱਲ ਨਹੀਂ ਹੋਊਗਾ। ਆਪਾਂ ਕੱਲ ਵਹਿੜ ਦੀ ਵੀਡੀਓ ਪਾਈ, 5 ਮਿੰਟ 'ਚ ਵਹਿੜ ਵਿਕੀ ਜੀ ਆਪਣੀ ਉਹ।
ਠੀਕ ਹੈ ਜੀ।
5 ਮਿੰਟ 'ਚ।
ਇੱਕ ਤਾਂ ਮੁੱਲ ਜਾਇਜ਼ ਹੁੰਦੇ ਆ, ਵਹਿੜਾਂ ਚੰਗੀਆਂ ਹੁੰਦੀਆਂ ਕਿ ਨਹੀਂ ਬਈ?
ਹਾਂਜੀ ਹਾਂਜੀ।
ਐਡਾ ਕੱਦ ਹੀ ਨਹੀਂ ਪਹਿਲੀ ਗੱਲ ਮਿਲਦਾ।
ਨਹੀਂ ਲੱਗਦਾ ਜੀ।
ਲੱਖੋਂ ਬਾਹਰ ਮੁੱਲ ਲੱਖੋਂ ਬਾਹਰ ਮੁੱਲ ਹੁੰਦਾ ਐਡੀ
ਲੇਵਾ ਲੱਗੇ ਜੀ। ਮੈਂ ਕਿਹਾ ਜੀ ਸਵਾ ਸਵਾ ਮੰਗੀ ਜਾਂਦੇ ਜੀ ਲੋਕ। ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦਿੰਦੇ, ਆਪਾਂ ਲੋਕਾਂ ਦਾ ਲਾਲਚ ਨਹੀਂ ਨਾ ਕਰਨਾ।
ਠੀਕ ਆ।
ਲੋਕਾਂ ਵਾਲਾ ਕੰਮ ਹੈ ਨਹੀਂ ਜੀ ਆਪਣਾ। ਆ ਨੇੜੇ ਕਰਕੇ ਥਣ ਦਿਖਾ ਦਿਓ ਜੀ, ਜਦੋਂ ਪਸਮ ਨਹੀਂ ਹੁਣ ਇਹ।
ਲੈ ਬਾਈ, ਬਾਹਲੀਆਂ ਚੰਗੀਆਂ ਨਾੜਾਂ ਕਰਮ ਵਾਲੀ ਪੂਰੀ ਵਿੱਥੀ ਤਾਂ ਦੇਖੋ, ਪਸਮਾ ਚੈੱਕ ਕਰੋ ਵਹਿੜ ਦਾ।
ਮੈਂ ਕਿਹਾ ਜੀ ਇੱਕ ਨੰਬਰ ਜੀ, ਇੱਕ ਨੰਬਰ। ਹਾਂਜੀ।
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ।
ਧਾਰਾਂ ਦਿਖਾਉਣਾ ਜੀ, ਕਿਹੜਾ ਗੱਭਣ ਆ ਕੋਈ।
ਹਾਂ।
ਵੱਛੀ ਨੂੰ ਜੁਗਾੜ ਲੱਗਿਆ ਜੀ।
ਮੈਂ ਕਹਿੰਦਾ ਯਾਰ
ਅੰਤੋਂ ਪਰੇ, ਕੋਈ ਖੋਟ ਨਹੀਂ, ਕੋਈ ਛਾਂਗ ਨਹੀਂ, ਕੁਛ ਨਹੀਂ।
ਸਹੀ ਗੱਲ ਹੈ।
ਇਹ ਤਾਂ ਮਨ ਖੁਸ਼ ਹੁੰਦਾ, 110% ਆਈ ਥੱਲੇ। ਨਾ ਇਹਨੂੰ ਮਿਸਟੇਕ ਹੋਵੇ ਨਾ ਕੁਛ ਹੋਰ।
ਸਹੀ ਹੈ।
ਲਓ ਜੀ, ਧਾਰਾਂ ਦਿਖਾ
ਮਾਰ ਦੇ ਧਾਰਾਂ ਬਾਈ। ਬਾਹਲੀ ਚੰਗੀ ਚਵਾਈ ਆ ਨਾ।
ਮੈਂ ਕਿਹਾ ਜੀ ਅੰਤੋਂ
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਠੰਡੀ ਆ ਯਾਰ, ਹਨਾ?
ਮੈਂ ਕਿਹਾ ਜੀ ਅੰਤੋਂ ਪਰੇ ਜੀ ਕੰਮ। ਲਓ
ਤੇ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ।
ਯਾਰ ਚੰਗਾ ਚੋਣ ਜੀ।
ਇੱਕ ਨੰਬਰ ਚਵਾਈ ਆ।
ਜੀ ਕਰਦਾ ਚੋਈ ਚੱਲ ਗਏ, ਚੋਈ ਚੱਲ ਗਈ।
ਨਿਬੜਦੀ ਆ ਪੂਰੀ।
ਮੈਂ ਕਿਹਾ ਨਿਬੜਦੀ ਵੀ ਆ ਜੀ, ਉਹਨੇ ਕਿਹੜਾ ਪੈਰ ਹਿਲਾਉਣਾ।
ਗੰਨੇ ਵਰਗੀ ਧਾਰ ਆ।
ਮੈਂ ਕਿਹਾ ਗੰਨੇ ਵਰਗੀ ਧਾਰ ਹੋਊ।
ਪੂਰੀ ਪੋਲੀ ਚਵਾਈ ਦੀ। ਲੈ ਖੜੀ ਦੇਖੀ ਮੌਜ ਨਾਲ ਬਾਈ।
ਮੈਂ ਕਿਹਾ ਜੀ ਆਰਾਮਦਾਰੀ ਨਾਲ, ਕੋਈ ਟੈਨਸ਼ਨ ਹੀ ਨਹੀਂ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ ਬਾਈ। ਕਿਆ ਬਾਤ।
ਹੁਣ ਜੀ ਨੇੜੇ ਕਰਕੇ ਥਣ ਦਿਖਾ ਦਿਓ।
ਲੈ ਦੁਬਾਰੇ ਦਿਖਾ ਦਿੰਦੇ। ਕੱਲੀ ਕੱਲੀ ਨਾੜ ਨਾ ਫਿੱਟ ਫਿੱਟ ਲੇਵਾ, ਅਸਲ ਲੇਵਾ ਇਹ।
ਨਾੜ ਦਿੰਦੀ ਹੈ ਜੀ ਕੱਲੀ। ਅਸਲ ਲੇਵਾ ਜੀ।
ਇਹ ਲੇਵਾ ਹੁੰਦਾ ਕੰਮ।
ਇਹ ਹੈ ਜੀ ਲੇਵਾ। ਗਊਆਂ ਨੂੰ ਲੇਵਾ ਤਾਂ ਬਥੇਰਾ ਹੁੰਦਾ, ਪਰ ਚੀਜ਼ ਆ ਨਹੀਂ ਮਿਲਦੀ। ਹਰੇਕ ਡੰਗਰ ਨੂੰ ਲੱਗਦੀ, ਕਰਮ ਵਾਲੇ ਨੂੰ ਲੱਗਦੀ ਕਿਸੇ।
ਸਹੀ ਆ। ਲੈ ਮਾੜਾ ਜਿਹਾ ਹੱਕ ਦੇ।
ਬੁਲਬੁਲ ਦਾ ਉੱਚਾ ਜੀ।
ਤੋਂ ਦੁਬਾਰੇ ਦਿਖਾ ਦਈਏ।
ਉਧਰ ਪੁੱਤ।
ਲੈ, ਟਾਮੀਆਂ ਟਾਮੀਆਂ ਹੀ ਆਉਂਦੀਆਂ।
ਟਾਮੀਆਂ ਟਾਮੀਆਂ ਹੀ ਆਉਂਦੀਆਂ ਜੀ ਇਹ ਚੀਜ਼ਾਂ।
ਜਮਾ ਫਿੱਟ।
ਬੁਲਬੁਲ ਦਾ ਬੱਚਾ ਜੀ, ਬੁਲਬੁਲ ਦਾ। ਇਧਰਲੇ ਪਾਸੇ ਵੀ ਦਿਖਾ ਦਿਓ ਜੀ ਲੇਵਾ।
ਸਹੀ ਆ।
ਦੂਸਰੇ ਪਾਸੇ ਵੀ।
ਇੱਧਰ ਵੀ ਫੁੱਲ ਆ ਲੈ।
ਫੁੱਲ ਜੀ।
ਕਿਆ ਬਾਤ। ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।